ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਅੱਜ ਦੇ ਬਲੌਗ ਤੇ ਤੁਹਾਡਾ ਸਵਾਗਤ ਹੈ। ਬਾਹਰ ਬਹੁਤ ਜ਼ਿਆਦਾ ਆਈ ਜਾਂਦੀ ਹੈ ਹਨੇਰੀ, ਹਨੇਰੀ ਆਈ ਜਾਂਦੀ ਹੈ ਬਹੁਤ ਧਮਾਕੇਦਾਰ, ਬਹੁਤ ਮਿੱਟੀ ਆਈ ਜਾਂਦੀ ਹੈ ਅੰਦਰ, ਜਿਹੜੇ ਸਾਰੇ ਭਰ ਗਏ। ਤੇ ਝਾੜੂ ਵੀ ਕੱਢਤਾ ਇੱਕ ਵਾਰ, ਪਰ ਫਿਰ ਵੀ ਨਹੀਂ, ਫਰਸ਼ ਧੋਣੀ ਪੈਣੀ ਹੈ ਸਾਰੀ, ਬਹੁਤ ਜ਼ਿਆਦਾ ਮਿੱਟੀ ਡਿੱਗੀ ਜਾਂਦੀ ਹੈਗੀ। ਮੀਂਹ ਆਇਆ ਨੀਗਾ, ਬੱਦਲ ਤਾਂ ਐਂ ਬਣਿਆ ਸੀ ਜਿਵੇਂ ਮੀਂਹ ਆਊਗਾ ਬਹੁਤ ਜ਼ਿਆਦਾ, ਪਰ ਮੀਂਹ ਆਇਆ ਹੀ ਨੀਗਾ ਤੇ ਹਨੇਰੀ ਬਣ ਗਈ। ਮੈਂ ਸ਼ਾਮ ਦਾ ਟਾਈਮ ਹੈਗਾ, 7 ਵੱਜਣ ਵਾਲੇ ਹੈ ਤੇ ਮੈਂ ਬਣਾਉਣ ਲੱਗੀ ਹਾਂ ਹੁਣ ਸ਼ਾਮ ਦਾ ਰੋਟੀ ਪਾਣੀ ਤੇ ਸਬਜ਼ੀ। ਸਬਜ਼ੀ ਨਹੀਂ ਬਣਾਉਣੀ ਅੱਜ, ਕੜ੍ਹੀ ਬਣਾਉਣੀ ਹੈਗੀ ਤੇ ਨਾਲੇ ਚੌਲ ਬਣਾ ਲਾਂਗੇ, ਨਾਲ ਕੜ੍ਹੀ ਚੌਲ ਬਣਾਵਾਂਗੇ। ਤੇ ਪਲੀਜ਼ ਮੇਰੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਪਲੀਜ਼ ਜ਼ਰੂਰ ਦੇਖਿਓ ਤੇ ਐਂਡ ਤੱਕ ਦੇਖਿਓ। ਜਿਹੜਾ ਵੀ ਕੋਈ ਮੈਂ ਦੱਸਣਾ ਚਾਹੁੰਦੀ ਹਾਂ ਤੁਹਾਨੂੰ ਐਂਡ ਤੇ ਹੁੰਦਾ, ਤੇ ਪਲੀਜ਼ ਬਲੌਗ ਦੇ ਵਿੱਚ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ ਬਲੌਗ ਨੂੰ ਤੇ ਐਂਡ ਤੱਕ ਬਣੇ ਰਹੋ ਬਲੌਗ ਤੇ। ਆਓ ਹੁਣ ਦਿਖਾਉਂਦੇ ਆ ਤੁਹਾਨੂੰ ਬਾਹਰ ਹਨੇਰੀ ਦਾ ਵਿਊ ਤੇ ਨਾਲੇ ਬਣਾਉਣੀ ਹੈ ਮੈਂ ਕੜ੍ਹੀ। ਇੱਧਰ ਵੇਖੋ, ਹਨੇਰੀ ਆਈ ਜਾਂਦੀ ਹੈ ਬਾਹਰ। ਬਾਹਰ ਹਨੇਰੀ ਬਹੁਤ ਜ਼ਿਆਦਾ ਆਈ ਜਾਂਦੀ ਹੈ। ਮੈਕੂ ਬੈਠੀ ਹੈ, ਦੁੱਧ ਪੀ ਜਾਂਦੀ। ਆਓ ਕਰਦੇ ਹਾਂ ਹੁਣ ਆਪਾਂ ਕਿਚਨ ਦਾ ਕੰਮ ਸ਼ੁਰੂ। ਲਓ ਜੀ, ਹੁਣ ਬਣਾਉਣ ਲੱਗੀ ਹਾਂ ਮੈਂ ਕੜ੍ਹੀ। ਕੁੱਕਰ ਧੋ ਲਿਆ ਸੀਗਾ ਤੇ ਧੋ ਕੇ ਰੱਖਤਾ ਤੇ ਗੰਢੇ, ਟਮਾਟਰ ਸਾਰਾ ਕੁਛ ਇਹ ਜਿਹੜਾ ਪਾਉਣਾ ਗਾ ਇਹ ਕੱਟ ਲਿਆ ਸੀ। ਇਹ ਲੱਸੀ ਲੈ ਲਈ ਆਪਾਂ, ਲੱਸੀ ਮੁੱਲ ਵਾਲੀ ਹੈ, ਘਰ ਦੀ ਲੱਸੀ ਹੈ ਨਹੀਂ ਗੀ, ਮੁੱਲ ਦੀ ਲੱਸੀ ਹੈਗੀ। 20 ਰੁਪਏ ਕਿੱਲੋ ਲਿਆਉਣੇ ਹੈਗੇ ਲੱਸੀ, ਮੁੱਲ ਵਾਲੀ ਹੈਗੀ। ਤੇ ਵੇਸਣ ਛਾਣ ਲਾਂਗੇ ਇਹਦੇ ਚ ਆਪਾਂ, ਪਰ ਬੇਸਣ ਤਾਂ ਮੈਂ ਛਾਣ ਕੇ ਹੀ ਪਾਇਆ ਸੀ, ਥੋੜ੍ਹੇ ਦਿਨ ਹੋ ਗਏ, ਉੱਦਾਂ ਹੀ ਪਾ ਲੈਂਦੇ ਹੈਗੇ। ਬਸ ਇੰਨਾ ਕੁ ਵਾਧੂ ਆ। ਲੱਸੀ ਆਪਾਂ ਪੁਣ ਕੇ ਪਾਵਾਂਗੇ। ਹੁਣ ਪਾ ਦਿੰਨੇ ਆ ਘਿਓ।
ਦੇਸੀ ਘਿਓ ਲਿੱਤਾ ਮੈਂ ਕੜ੍ਹੀ ਦੇ ਵਿੱਚ। ਕੜ੍ਹੀ ਨੂੰ ਤੇਲ ਦਾ ਤੜਕਾ ਨਹੀਂ ਲਾਇਆ ਗਾ, ਕਿਉਂ ਤੇਲ ਦਾ ਤੜਕਾ ਨਾ ਜਿਹੜਾ ਉਹ ਕੜ੍ਹੀ ਨੂੰ ਹੋਰ ਹੀ ਖਰਾਬ ਜਿਹਾ ਕਰ ਦਿੰਦਾ। ਕਈ ਵਾਰੀ ਲਾ ਵੀ ਲੈਂਦੇ ਹੁੰਦੇ ਹੈਗੇ, ਪਰ ਅੱਜ ਮੈਂ ਨਹੀਂ ਲਾਇਆ। ਹੁਣ ਪਾਵਾਂਗੇ ਜੀਰਾ। ਜੀਰਾ ਕਿੱਥੇ ਗੁੰਮ ਗਿਆ? ਇਹ ਜੀਰਾ। ਥੋੜ੍ਹੀ ਜਿਹੀ ਪਾ ਦਾਂਗੇ ਹਿੰਗ। ਕੜ੍ਹੀ ਬਣਾਵਾਂਗੇ ਆਪਾਂ ਬਹੁਤ ਟੇਸਟੀ, ਮਸਾਲੇਦਾਰ। ਪਲੀਜ਼ ਜਿਹੜਾ ਕੋਈ ਵੀ ਮੈਂ ਦੇਖ ਕੇ ਮੇਰੇ ਚੈਨਲ ਤੇ ਤੁਸੀਂ ਆਏ ਹੋ ਤੇ ਉਹ ਚੀਜ਼ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੂਗੀ, ਐਂਡ ਤੱਕ ਜ਼ਰੂਰ ਦੇਖਿਓ ਤੇ ਪਲੀਜ਼ ਫੁੱਲ ਵਾਚ ਕਰਿਓ, ਲਾਈਕ ਵੀ ਕਰ ਦਿਓ ਤੇ ਕਮੈਂਟ ਵੀ ਕਰ ਦਿਓ, ਐਂਡ ਤੱਕ ਬਣੇ ਰਹੋ। ਥੋੜ੍ਹੀ ਪਾ ਦਿੰਨੇ ਆ ਹਿੰਗ, ਪਾਤਾ ਸੀਗਾ ਜੀਰਾ, ਇਹਨਾਂ ਨੂੰ ਕਰ ਦਿੰਨੇ ਆ ਸਾਈਡ ਤੇ। ਹੁਣ ਆ ਜਾਓ ਵੀ ਗੰਢੇ, ਪਿਆਜ਼, ਲਸਣ, ਤੁਸੀਂ ਆ ਜਾਓ। ਹੁਣ ਤੁਹਾਨੂੰ ਪਾਵਾਂਗੇ ਗੰਢੇ, ਪਿਆਜ਼, ਲਸਣ। ਇਹ ਆਪਣਾ ਤਿਆਰ ਹੋ ਗਿਆ। ਕਿੰਨਾ ਲੂਣ, ਮਿਰਚ, ਮਸਾਲੇ, ਸੌ ਕੁਛ ਕਰਨਾ ਪੈਂਦਾ ਹੈਗਾ ਇੱਕ ਸਬਜ਼ੀ ਖਾਤਰ। ਮੇਥੀ ਹੈ ਜਿਹੜੀ ਥੋੜ੍ਹੀ ਜਿਹੀ ਤਾਂ ਮੈਂ ਗੰਢਿਆਂ ਦੇ ਵਿੱਚ ਪਾ ਦਿੰਦੀ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਕੜ੍ਹੀ ਬਣ ਕੇ ਤਿਆਰ ਹੋ ਜੇ ਤੇ ਥੋੜ੍ਹੀ ਜਿਹੀ ਉਸ ਤੋਂ ਬਾਅਦ ਉੱਪਰ ਦੀ ਪਾ ਦਿੰਦੇ ਹੁੰਦੇ ਹੈਗੇ। ਇਸ ਨਾਲ ਟੇਸਟ ਬਹੁਤ ਵਧੀਆ ਬਣਦਾ। ਰਸ਼ਮੀਨ ਦੇ ਪੇਪਰ ਚੱਲ ਰਹੇ ਆ ਤੇ ਪੇਪਰ ਹੋ ਗਿਆ ਤੀਸਰਾ ਰਸ਼ਮੀਨ ਦਾ ਤੇ ਸੋਮਵਾਰ ਨੂੰ ਲਾਸਟ ਪੇਪਰ ਹੈ, ਉਸ ਤੋਂ ਬਾਅਦ ਹੋ ਜਾਣਗੀਆਂ ਛੁੱਟੀਆਂ। ਤੇ ਬਾਹਰ ਰਸ਼ਮੀਨ ਹਨੇਰੀ ਦੇ ਵਿੱਚ ਹੀ ਖੇਡਦਾ ਫਿਰਦਾ ਹੈਗਾ, ਇੰਨੀ ਹਨੇਰੀ ਵਗੀ ਜਾਂਦੀ ਹੈਗੀ। ਮਸਾਲੇ ਨੂੰ ਚੰਗੀ ਤਰ੍ਹਾਂ ਬਣ ਜਾਣ ਦਿਓ, ਓਨੇ ਟਾਈਮ ਆਪਾਂ ਘੋਲ ਲੈਂਦੇ ਹੈਗੇ ਬੇਸਣ। ਬੇਸਣ ਨੂੰ ਆਪਾਂ ਇਸ ਤਰ੍ਹਾਂ ਫੈਂਟਾਂਗੇ। ਬੇਸਣ ਘੁਲ ਗਿਆ ਤੇ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਅਮਚੂਰ ਪਾਊਡਰ। ਇਹ ਵੀ ਘੋਲ ਲਾਂਗੇ। ਬੇਸਣ ਘੋਲ ਕੇ ਲੱਸੀ ਦੇ ਵਿੱਚ ਉਹ ਵੀ ਪਾਤਾ ਸੀਗਾ ਤੇ ਆਪਣੀ ਕੜ੍ਹੀ ਹੁਣ ਰਿੱਝੂਗੀ, ਜਦੋਂ ਰਿੱਝ ਗਈ ਉਦੋਂ ਦਿਖਾਵਾਂਗੇ ਤੁਹਾਨੂੰ। ਤੇ ਮੇਥੀ ਥੋੜ੍ਹੀ ਜਿਹੀ ਉੱਤੇ ਹੋਰ ਪਾ ਦੂੰਗੀ ਮੈਂ। ਤੇ ਬਹੁਤ ਵਧੀਆ ਬਣੀ ਹੈ ਕੜ੍ਹੀ ਮੇਰੀ। ਤੇ ਹੁਣ ਮੈਂ ਬਣਾਉਂਗੀ ਚੌਲ ਤੇ ਰੋਟੀ ਵੀ ਖਾ ਲਾਂਗੇ ਤੇ ਰਸ਼ਮੀਨ ਚੌਲ ਖਾ ਲੈਂਦਾ ਹੁੰਦਾ ਕੜ੍ਹੀ ਨਾਲ, ਤੇ ਚੌਲ ਵੀ ਬਣਾ ਲਾਂਗੇ। ਓਹੋ, ਪਾਣੀ ਛਿੜਕ ਦੋ। ਵੇਖੋ ਵੇਖੋ ਹਨੇਰੀ, ਕੋਈ ਹਾਲ ਨਹੀਂ।
ਕੋਈ ਹਾਲ ਨਹੀਂ, ਕੋਈ ਹਾਲ ਨਹੀਂ ਹਨੇਰੀ ਦਾ। ਇੱਧਰ ਦੇਖੋ, ਰਸ਼ਮੀਨ ਕਿੱਧਰ ਗਿਆ?
ਹਨੇਰੀ ਜੀ ਰੋਜ਼ ਹੀ ਆਉਣ ਲੱਗ ਗਈ।
ਹਾਂ, ਐਤਕੀਂ ਬਾਹਲੀਆਂ ਹਨੇਰੀਆਂ। ਪਿਛਲੇ ਗੇੜੇ ਇੱਕ ਅੱਧੀ ਹਨੇਰੀ ਆਈ ਸੀ, ਕੀ ਆਖਣਾ ਇੱਕ ਅੱਧੀ। ਪਿਛਲੇ ਗੇੜੇ ਹਨੇਰੀਆਂ ਨਹੀਂ ਆਈਆਂ ਸੀ, ਐਤਕੀਂ ਤਾਂ ਹਨੇਰੀਆਂ ਦਾ ਕੋਈ ਹਾਲ ਨਹੀਂ, ਐਤਕੀਂ ਤਾਂ ਰੋਜ਼ ਪਾਣੀ ਛਿੜਕਣਾ ਪੈਂਦਾ ਹੈਗਾ। ਸੰਨਾਟਾ ਜਿਹਾ ਹੁੰਦਾ, ਇਹ ਵੀ ਉੱਪਰ ਗਏ, ਮੈਂ ਤਾਂ ਕਰਕੇ ਉੱਪਰ ਆ ਗਈ, ਨਹੀਂ ਇਕੱਲੀ ਨੂੰ ਤਾਂ ਮੈਨੂੰ ਡਰ ਬੜਾ ਲੱਗਦਾ। ਬਾਹਰੋਂ ਗੇਟ ਬੰਦ ਕਰ ਲਿਆ ਇਹਨਾਂ ਨੇ। ਕਿਉਂ ਇਹ ਗੇਟ ਹੈ ਜਿਹੜਾ ਧੜਕ ਧੜਕ ਵੱਜਦਾ, ਧੜਕ ਧੜਕ। ਬਾਹਰੋਂ ਗੇਟ ਬੰਦ ਕਰ ਲਿਆ ਸੀ। ਆਹੋ, ਵਾਓ ਵਾਓ, ਮੈਂ ਵੀ ਉੱਪਰ ਆ ਗਈ, ਨਹੀਂ ਤਾਂ ਮੈਨੂੰ ਕੱਲੀ ਨੂੰ ਪਤਾ ਡਰ ਲੱਗਦਾ ਹਨੇਰੀ ਤੋਂ, ਪਤਾ ਤੁਹਾਨੂੰ? ਕੱਲੀ ਨੂੰ ਤਾਂ ਮੈਨੂੰ ਡਰ ਲੱਗਦਾ ਹਨੇਰੀ ਤੋਂ।
ਹਨੇਰੀ ਤੋਂ ਕਾਹਦਾ ਡਰ ਨਹੀਂ?
ਤੁਸੀਂ ਸੀਗੇ ਉੱਪਰ। ਇੱਧਰ ਦੇਖੋ, ਹਨੇਰੀ, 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 ਚਾਰ ਚੁਫੇਰੇ ਹਨੇਰੀ, ਹਨੇਰੀ, ਹਨੇਰੀ। ਰਸ਼ਮੀਨ ਕਿੱਧਰ ਆ?
ਪਤਾ ਨਹੀਂ ਕਿੱਧਰ ਗਿਆ।
ਬੱਦਲ ਆ ਗਏ ਸੀ ਗਾਇਜ਼, ਪਰ ਮੀਂਹ ਨਹੀਂ ਆਇਆ। ਮੀਂਹ ਆ ਜੇ ਤਾਂ ਰੇਤਾ ਜਿਹੜਾ ਇਹ ਥੰਮ ਜੇ, ਪਰ ਰੇਤਾ ਰੁਕਣ ਦਾ ਨਾਮ ਨਹੀਂ ਲੈਂਦਾ। ਮੀਂਹ ਜਿੰਨਾ ਹੈ, ਰੇਤਾ ਆ ਰਿਹਾ ਹੈਗਾ, ਰੇਤਾ ਹੀ ਰੇਤਾ, ਚਾਰ ਚੁਫੇਰੇ ਰੇਤਾ ਹੀ ਰੇਤਾ। ਰੇਤੇ ਦੇ ਨਾਲ ਅਸੀਂ ਨਹਾ ਲਏ, ਇਹ ਤਾਂ ਰੇਤੇ ਨਾਲ।
ਹੋਰ ਦਿਖਦਾ ਨਹੀਂ?
ਹਾਏ ਹਾਏ, ਵਾਹ। ਮੈਂ ਵੀ ਨਹਾ ਲਈ। ਤੁਹਾਡੇ ਤਾਂ ਕੀ ਹੈ, ਪਰ ਮੇਰੇ ਵਰਗੀ ਦਾ ਬੁਰਾ ਹਾਲ ਹੋ ਜਾਂਦਾ, ਕੀ ਕਰਾਂ ਮੈਂ। ਗਾਇਸ ਦੇਖੋ, ਦੇਖੋ ਮੇਰੇ ਵਾਲ ਦੇਖੋ ਗਾਇਸ। ਸਾਡੇ ਨਾ ਰੱਬ ਰੋਜ਼ ਹੀ ਹਨੇਰੀ ਭੇਜ ਦਿੰਦਾ। ਤੁਹਾਡੇ ਹਨੇਰੀ ਆਉਂਦੀ ਹੈ ਕਿ ਨਹੀਂ, ਦੱਸਿਓ ਮੈਨੂੰ ਪਲੀਜ਼, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਹੁਣ ਮੈਂ ਚੱਲੀ ਨੀਚੇ, ਉਧਰ ਬਾਹਰ ਕੋਈ ਆਇਆ।
ਹਾਂ।
ਬਾਹਰ ਕੋਈ ਆ ਗਿਆ, ਪਰ ਮੈਂ ਜਾਨੀ ਹਾਂ ਨੀਚੇ, ਮੇਰੀ ਕੜ੍ਹੀ ਹੈ ਜਿਹੜੀ ਉਹ ਖਰਾਬ ਨਾ ਹੋ ਜਾਏ। ਇੱਧਰੋਂ ਬਾਹਰੋਂ ਲਾ ਲਿਓ ਕੁੰਡਾ ਤੁਸੀਂ। ਗਾਇਸ ਦੇਖੋ ਕਿੰਨਾ ਰੇਤਾ ਸਾਡੇ। ਓ ਪਟਾਕਾ, ਬੰਬ ਸੁੱਟਤਾ ਪਾਕਿਸਤਾਨ ਨੇ, ਐ ਵੱਜਦਾ ਗੇਟ ਤਾਂ। ਕੜ੍ਹੀ ਹੈ ਨਾ, ਸਿਲੰਡਰ ਹਜੇ ਮੈਂ ਬੰਦ ਨਹੀਂ ਕਰਿਆ ਸੀਗਾ, ਤਾਂ ਮੈਂ ਕੜ੍ਹੀ ਦਾ ਕੜ੍ਹ ਸਿੰਘ ਬਣ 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 ਆ ਗਿਆ ਹੋਵੇ ਬਾਹਰ ਤੇ ਮਿਲਣ ਮੈਨੂੰ ਗਾਲਾਂ। ਹੋਏ, ਕੜ੍ਹੀ ਸੱਚੀ ਬਾਹਰ ਆਈ ਪਈ ਹੈ, ਇੱਧਰ ਦੇਖੋ ਸਾਰਾ। ਤੌਬਾ ਤੌਬਾ। ਪਰ ਕੜ੍ਹੀ ਰਿੱਝ ਗਈ, ਬਹੁਤ ਟੇਸਟੀ ਬਣੀ ਹੋਊਗੀ। ਆ ਜਾਓ ਗਾਇਸ, ਖਾ ਲਓ ਤੁਸੀਂ ਵੀ, ਬਹੁਤ ਟੇਸਟੀ ਬਣੀ ਹੋਊਗੀ।
ਲੋ ਜੀ, ਹੁਣ ਆਪਾਂ ਆਪਣਾ ਕੰਮ ਕਰਕੇ ਹੋ ਗਏ ਸੀਗੇ ਫ੍ਰੀ। ਆ ਕੇ ਬਾਹਰ ਚੱਲੀ ਜਾਂਦੀ ਹੈ ਇੰਨੀ ਜ਼ਿਆਦਾ ਹਨੇਰੀ ਤੇ ਕੋਈ ਹਾਲ ਨਹੀਂ ਬਾਹਰਲਾ। ਤੇ ਮੈਂ ਤੁਹਾਡੇ ਨਾਲ ਕੁਛ ਕੁ ਗੱਲਾਂ ਸਾਂਝੀਆਂ ਕਰਦੀ ਹੈਗੀ ਆਪਦੀ ਜ਼ਿੰਦਗੀ ਬਾਰੇ। ਜਿਵੇਂ ਕਿ ਮੈਨੂੰ ਲੋਕ ਬਹੁਤ ਕਹਿੰਦੇ ਹੈਗੇ ਵੀ ਐਂ ਤੂੰ ਬਲੌਗ ਬਣਾਉਣੀ ਹੈਗੀ, ਤੇਰੀਆਂ ਵੀਡੀਓ ਚੱਲ ਤਾਂ ਰਹੀਆਂ ਨਹੀਂ ਗਾ, ਤੈਨੂੰ ਵਿਊ ਨਹੀਂ ਆਉਂਦੇ ਗੇ, ਤੇ ਤੂੰ ਇਹ ਛੱਡਦੀ ਕਿਉਂ ਨਹੀਂ ਕੰਮ, ਇਹ ਛੱਡ ਦੇ ਤੇ ਕੁਛ ਹੋਰ ਕਰ ਲਾ। ਲੋਕ ਮੈਨੂੰ ਤਰ੍ਹਾਂ ਤਰ੍ਹਾਂ ਦੀਆਂ ਐਂ ਮੱਤਾਂ ਦਿੰਦੇ ਹੈਗੇ ਵੀ ਤੂੰ ਆਹ ਕਰ ਲਾ, ਆਹ ਕਰ ਲਾ। ਤੇ ਇੰਨੀ ਹੁਣ ਮਿਹਨਤ ਕਰੀ ਹੈ, ਇਹ ਕੰਮ ਛੱਡੀਦਾ ਵੀ ਨਹੀਂ। 2 ਸਾਲ ਹੋ ਗਏ ਇੰਨੀ ਮਿਹਨਤ ਕਰੀ ਹੈਗੀ, ਬਹੁਤ ਮਿਹਨਤ ਕਰੀ ਹੈਗੀ, ਤੇ ਮਿਹਨਤ ਕਰਕੇ ਹੁਣ ਇਹ ਕਿਵੇਂ ਛੱਡ ਦਈਏ? ਤੇ ਬਾਕੀ ਸਿਰੇ ਇੱਕ ਕੰਮ ਦੇ ਉੱਤੇ ਆਪਾਂ ਯਕੀਨ ਰੱਖਾਂਗੇ, ਵਿਸ਼ਵਾਸ ਰੱਖਾਂਗੇ, ਆਪਾਂ ਨੂੰ ਉਹ ਕੰਮ ਜ਼ਰੂਰ ਹੁੰਦਾ ਹੈਗਾ। ਮੈਨੂੰ ਪੂਰਾ ਵਿਸ਼ਵਾਸ ਹੈ ਮੈਨੂੰ ਵਿਊ ਆਉਣਗੇ ਤੇ ਮੈਨੂੰ ਲਾਈਕ ਕਮੈਂਟ ਸਾਰੇ ਕਰਨਗੇ ਮੇਰੇ ਬਲੌਗ ਨੂੰ ਦੇਖ ਕੇ। ਮੈਂ ਨਹੀਂ ਇਹ ਛੱਡਣਾ, ਮੈਨੂੰ ਚਾਹੇ ਵਿਊ ਆਉਣ ਤੇ ਮੈਨੂੰ ਚਾਹੇ ਨਾ ਆਉਣ, ਤੇ ਪਰ ਮੈਂ ਜਿਹੜਾ ਮੇਰਾ ਇਹ ਕੰਮ ਹੈ ਇਹ ਮੈਂ ਨਹੀਂ ਛੱਡਣਾ ਗਾ ਕਿਸੇ ਦੇ ਵੀ ਮਗਰ ਲੱਗ ਕੇ। ਤੇ ਪਰ ਮੈਨੂੰ ਬਹੁਤ ਕੁਛ ਸੁਣਨ ਨੂੰ ਮਿਲਦਾ ਹੈਗਾ। ਤੇ ਪਲੀਜ਼ ਮੇਰੇ ਨਾ ਤੁਸੀਂ ਫੁੱਲ ਦੇਖ ਲਿਆ ਕਰੋ ਬਲੌਗ, ਤੇ ਲਾਈਕ ਵੀ ਕਰ ਦਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜਲਦੀ ਜਲਦੀ ਫਟਾਫਟ ਮੈਨੂੰ ਵਿਊ ਆਉਣ, ਤਾਂ ਜਿਹੜੇ ਮੈਨੂੰ ਇੱਦਾਂ ਇੱਦਾਂ ਬੋਲਦੇ ਆ ਤੇ ਉਹਨਾਂ ਨੂੰ ਪਤਾ ਲੱਗੇ ਵੀ ਜਿਹੜੀ ਵਿਸ਼ਵਾਸ ਹੁੰਦਾ ਇੱਕ, ਆਪਾਂ ਨੂੰ ਹਰੇਕ ਕੰਮ ਤੇ ਵਿਸ਼ਵਾਸ ਹੁੰਦਾ, ਤੇ ਉਹ ਕੰਮ ਅੱਜ ਇਹਨੇ ਕਰ ਦਿਖਾਇਆ। ਪਰ ਮੈਨੂੰ ਮੇਰੇ ਮਿਹਨਤ ਤੇ ਵਿਸ਼ਵਾਸ ਹੈਗਾ, ਮੈਂ ਬਹੁਤ ਮਿਹਨਤ ਕਰੀ ਹੈ।